ਦੋਸਤੋ, ਸਮਾਰਟਫੋਨ ਦੇ ਇਸ ਯੁੱਗ ਵਿੱਚ ਭਾਵੇਂ ਘੜੀ ਦਾ ਮਹੱਤਵ ਖਤਮ ਹੋ ਗਿਆ ਹੈ, ਪਰ ਇੱਕ ਸਮਾਂ ਸੀ ਜਦੋਂ ਗੁੱਟ ਉੱਤੇ ਬੰਨ੍ਹੀ ਘੜੀ ਮਨੁੱਖ ਲਈ ਬਹੁਤ ਫਾਇਦੇਮੰਦ ਹੁੰਦੀ ਸੀ। ਹਾਲਾਂਕਿ ਲੋਕ ਅੱਜ ਵੀ ਘੜੀਆਂ ਪਹਿਨਦੇ ਹਨ। ਕੁਝ ਲੋਕ ਆਪਣੀਆਂ ਸਮਾਰਟ ਵਿਸ਼ੇਸ਼ਤਾਵਾਂ ਕਾਰਨ ਘੜੀਆਂ ਪਹਿਨਦੇ ਹਨ, ਜਦੋਂ ਕਿ ਦੂਸਰੇ ਸਮਾਜ ਵਿੱਚ ਆਪਣਾ ਰੁਤਬਾ ਉੱਚਾ ਚੁੱਕਣ ਲਈ ਮਹਿੰਗੀਆਂ ਘੜੀਆਂ ਪਹਿਨਦੇ ਹਨ। ਇਹੀ ਕਾਰਨ ਹੈ ਕਿ ਅੱਜ ਵੀ ਬਾਜ਼ਾਰ ਵਿੱਚ ਕੁਝ ਘੜੀਆਂ ਕਰੋੜਾਂ ਵਿੱਚ ਵਿਕਦੀਆਂ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਘੜੀ ਬਾਰੇ ਦੱਸਣ ਜਾ ਰਹੇ ਹਾਂ ਜੋ ਸਟੀਲ ਦੀ ਬਣੀ ਹੋਈ ਹੈ, ਪਰ ਇਸ ਦੀ ਕੀਮਤ ਉਨੱਤੀ ਕਰੋੜ ਰੁਪਏ ਹੈ। ਦੋਸਤੋ, ਤੁਹਾਨੂੰ ਦੱਸਦੇ ਹਾਂ ਇਹ ਘੜੀ ਕਿਹੜੀ ਹੈ। ਅੱਜ ਅਸੀਂ ਜਿਸ ਘੜੀ ਦੀ ਗੱਲ ਕਰ ਰਹੇ ਹਾਂ, ਉਹ ਰੋਲੈਕਸ ਦੀ ਹੈ। ਹਾਲਾਂਕਿ ਇਸ ਨੂੰ ਬਣਾਉਣ 'ਚ ਸੋਨੇ ਜਾਂ ਹੀਰੇ ਦੀ ਵਰਤੋਂ ਨਹੀਂ ਕੀਤੀ ਗਈ, ਇਸ ਦੀ ਬਜਾਏ ਇਹ ਇੱਕ ਖਾਸ ਕਿਸਮ ਦੇ ਸਟੇਨਲੈਸ ਸਟੀਲ ਤੋਂ ਬਣੀ ਹੈ। ਇਸ ਦੇ ਨਾਲ ਹੀ ਇਸ ਵਿੱਚ ਇੱਕ ਚਮੜੇ ਦੀ ਪੱਟੀ ਵੀ ਲਗਾਈ ਗਈ ਹੈ। ਕਿਹਾ ਜਾਂਦਾ ਹੈ ਕਿ ਇਹ ਘੜੀ ਖਾਸ ਤੌਰ ਤੇ ਹਵਾਈ ਜਹਾਜ਼ ਉਡਾਉਣ ਵਾਲੇ ਪਾਇਲਟਾਂ ਲਈ ਬਣਾਈ ਗਈ ਸੀ। ਇਸ ਨੂੰ ਬਣਾਉਣ ਵਿੱਚ ਇੱਕ ਖਾਸ ਕਿਸਮ ਦੀ ਇਟਾਲੀਅਨ ਆਟੋਮੈਟਿਕ ਤਕਨੀਕ ਦੀ ਵਰਤੋਂ ਕੀਤੀ ਗਈ ਸੀ। ਇਸ ਤਕਨੀਕ ਦੇ ਕਾਰਨ ਇਸ ਘੜੀ ਵਿੱਚ ਕਈ ਤਰ੍ਹਾਂ ਦੇ ਅੰਤਰਾਲਾਂ ਨੂੰ ਮਾਪਣ ਦੀ ਸਮਰੱਥਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕੌਣ ਹੈ ਇਸ ਘੜੀ ਦਾ ਮਾਲਕ। ਦੋਸਤੋ, ਰੋਲੈਕਸ ਨੇ ਇਹ ਘੜੀ ਸਾਲ ਉੱਨੀ ਸੌ ਬਿਆਲੀ ਵਿੱਚ ਬਣਾਈ ਸੀ। ਇਹ ਉਸ ਸਮੇਂ ਬਣਾਈ ਗਈ ਇੱਕ ਵੱਡੀ ਸਪਲਿਟ ਸੈਕਿੰਡ ਕ੍ਰੋਨੋਗ੍ਰਾਫ ਘੜੀ ਸੀ। ਨਿਲਾਮੀ ਤੋਂ ਪਹਿਲਾਂ ਇਸ ਘੜੀ ਦਾ ਮਾਲਕ ਔਰੋ ਮੋਂਟਾਨਾਰੀ ਸੀ, ਜਿਸ ਨੂੰ ਜੌਨ ਗੋਲਡਬਰਗਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਔਰੋ ਦੁਨੀਆ ਦੇ ਸਭ ਤੋਂ ਮਹਾਨ ਘੜੀ ਕਲੈਕਟਰਾਂ ਵਿੱਚੋਂ ਇੱਕ ਸੀ। ਮੋਨਾਕੋ ਦੀ ਮੋਨਾਕੋ ਲੀਜੈਂਡ ਨਿਲਾਮੀ ਘੜੀ ਨੇ ਇਸ ਔਰੇ ਘੜੀ ਦੀ ਨਿਲਾਮੀ ਦੀ ਜ਼ਿੰਮੇਵਾਰੀ ਲਈ। ਵੀਹ ਅਪ੍ਰੈਲ ਨੂੰ ਨਿਲਾਮੀ ਹੋਈ। ਇਸ ਘੜੀ ਦੀ ਆਖਰੀ ਬੋਲੀ ਤਿੰਨ ਪੁਆਇੰਟ ਪੰਜ ਮਿਲੀਅਨ ਡਾਲਰ ਸੀ। ਇਹ ਭਾਰਤੀ ਰੁਪਏ ਵਿੱਚ ਉਨੱਤੀ ਕਰੋੜ ਰੁਪਏ ਬਣਦੀ ਹੈ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਦੁਨੀਆ ਦੀ ਸਭ ਤੋਂ ਮਹਿੰਗੀ ਘੜੀ ਦੇ ਬਾਰੇ, ਜਿਸ ਦੀ ਕੀਮਤ ਹੈ ਉਨੱਤੀ ਕਰੋੜ ਰੁਪਏ।